ਸ਼ਾਹਕੋਟ ਦੇ ਨਜ਼ਦੀਕ ਪਰਜੀਆਂ ਕਲਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਿਸ ਨੇ ਸਾਰੇ ਪਿੰਡ ਨੂੰ ਹੀ ਹਿਲਾ ਕੇ ਰੱਖ ਦਿੱਤਾ। ਇਹ ਮਾਮਲਾ ਹੈ ਚਰਨਜੀਤ ਸਿੰਘ ਪੁੱਤਰ ਨਿਰਭੈ ਸਿੰਘ, ਜੋ ਕਿ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਸੇ ਕੰਮ ਨੂੰ ਜਾ ਰਿਹਾ ਸੀ, ਤਾਂ ਇੱਕ ਵਿਅਕਤੀ ਬਜ਼ੁਰਗ ਸੜਕ ਤੋਂ ਲੰਘ ਰਿਹਾ ਸੀ ਤੇ ਉਸ ਨਾਲ ਉਸ ਦੀ ਟੱਕਰ ਹੋ ਗਈ। ਉਸ ਦੀ ਟੱਕਰ ਤੋਂ ਬਾਅਦ ਉਸ ਬਜ਼ੁਰਗ ਦੇ ਦੋ ਲੜਕੇ ਜੋ ਘਰ ਦੇ ਬਾਹਰ ਖੜੇ ਸੀ, ਉਹਨਾਂ ਨੇ ਚਰਨਜੀਤ ਨਾਲ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਚਰਨਜੀਤ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕੀਤੀ। ਕੈਮਰਾਮੈਨ ਸੰਜੀਵ ਪੁਰੀ ਦੇ ਨਾਲ ਪੁਨੀਤ ਅਰੋੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਸਵੇਰੇ ਪਰਜੀਆਂ ਖੁਰਦ ਤੋਂ ਆਪਣੇ ਇੱਕ ਪਿੰਡ ਨੂੰ ਜਾ ਰਿਹਾ ਸੀ ਇੱਕ ਵਿਅਕਤੀ ਮੋਟਰਸਾਈਕਲ ਤੇ, ਜਿਸ ਦਾ ਨਾਮ ਚਰਨਜੀਤ ਸਿੰਘ ਸੀ, ਪੁੱਤਰ ਨਿਰਵੈਰ ਸਿੰਘ, ਉਮਰ ਕਰੀਬ 38 ਸਾਲ। ਤਾਂ ਰਸਤੇ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ ਉਸ ਦਾ ਐਕਸੀਡੈਂਟ ਹੋ ਗਿਆ। ਇਸ ਦੌਰਾਨ ਜਿਹੜਾ ਬਜ਼ੁਰਗ ਸੀ ਆਪਣੇ ਘਰ ਦੇ ਬਾਹਰ ਖੜਾ ਸੀ। ਉਸ ਦੇ ਦੋ ਲੜਕੇ ਬਾਹਰ ਆਏ ਤਾਂ ਉਹਨਾਂ ਨੇ ਮੋਟਰਸਾਈਕਲ ਵਾਲੇ ਵਿਅਕਤੀ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ। ਕੁੱਟਮਾਰ ਕਰਨ ਕਰਕੇ ਉਸ ਦੀ ਮੌਤ ਹੋ ਗਈ ਤੇ ਇਸ ਦੇ ਖਿਲਾਫ, ਉਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਾਉਣ ਲਈ ਸਾਡੀ ਫੋਰਸ ਗਈ ਹੋਈ ਹੈ। ਪੋਸਟਮਾਰਟਮ ਕਰਾਉਣ ਉਪਰੰਤ ਜਿਹੜੀ ਹੈ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।